Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਆਰ ਕੰਡੀ ਵੈਲ ਦੇ ਦੁਪੱਟੇ ਆ ਗਏ ਜੀ। ਪਹਿਲਾਂ ਆਰ ਕੰਡੀ ਵੈਲ ਦੇ ਦੁਪੱਟੇ ਬਹੁਤ ਰੰਗ ਖਤਮ ਹੋ ਗਏ ਸੀਗੇ। ਬਹੁਤ ਰੰਗ ਤੇ ਡਿਜ਼ਾਈਨ ਸੋਹਣੇ ਸੋਹਣੇ ਰੰਗ ਆ ਗਏ ਇਹਦੇ ਵਿੱਚ। ਆਹ ਦੇਖੋ ਜੀ, ਪਿਓਰ ਆਰ ਕੰਡੀ ਵੈਲ ਦਾ ਪੂਰਾ ਵਧੀਆ ਵੱਡਾ ਦੁਪੱਟਾ ਹੈ ਜੀ।
ਹਰੇਕ ਡਿਜ਼ਾਈਨ ਦੇ ਵਿੱਚ ਪੰਜ ਰੰਗ ਹੋਣਗੇ ਜੀ। ਆਹ ਦੇਖੋ।
ਹਰ ਡਿਜ਼ਾਈਨ ਦੇ ਵਿੱਚ ਪੰਜ ਕਲਰਾਂ ਦੇ ਵਿੱਚ ਮਾਲ ਹੋਊਗਾ ਜੀ। Bhraava Di Hatti ਤੇ ਸੇਲ ਮੇਲਾ ਚੱਲ ਰਿਹਾ ਹੈਗਾ। ਜਿਹੜਾ ਆਰ ਕੰਡੀ ਵੈਲ ਦਾ ਦੁਪੱਟਾ ਆਮ ਇਹ 150 ਜਾਂ 160 ਰੁਪਏ ਦਾ ਵਿਕਦਾ ਹੈਗਾ, ਸਾਡਾ ਰੇਟ ਸਿਰਫ 100 ਰੁਪਏ ਕਰਤਾ ਜੀ ਇਹ। 100 ਰੁਪਏ ਦੇ ਵਿੱਚ ਡਿਜ਼ਾਈਨ ਦੇਖੀ ਚੱਲੋ। ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋਗੇ ਜਾਂ ਛੇਤੀ ਆਓ ਸਾਵਾਂ ਡਿਜ਼ਾਈਨ ਲੈਣ ਵਾਸਤੇ ਜੀ। ਛੇਤੀ ਪਹੁੰਚੋ ਸਾਵਾਂ ਡਿਜ਼ਾਈਨ ਲੈਣ ਵਾਸਤੇ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਹਰ ਕਿਸਮ ਦੇ ਸੂਟਾਂ ਦਾ, ਹਰ ਕਿਸਮ ਦੇ ਦੁਪੱਟਿਆਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਆਰ ਕੰਡੀ ਵੈਲ ਦਾ ਦੁਪੱਟਾ ਜੀ, ਦੇਖੋ ਡਿਜ਼ਾਈਨ ਕਿੰਨੇ ਸ਼ਾਨਦਾਰ ਆਏ ਨੇਗੇ। ਹਰ ਇੱਕ ਡਿਜ਼ਾਈਨ ਦਾ ਤਕਰੀਬਨ ਤੁਹਾਨੂੰ ਇੱਕ ਦੁਪੱਟਾ ਦਿਖਾਉਣੇ ਆ ਖੋਲ ਕੇ, ਬਾਕੀ ਰੰਗ ਤੁਹਾਨੂੰ ਨਾਲ ਰੱਖ ਦਿੰਦੇ ਆ ਇਹਦੇ ਉੱਤੇ। ਜਿਹੜੇ ਮਰਜ਼ੀ ਰੰਗ ਲੈਣੇ ਹੈਗੇ, ਡਿਜ਼ਾਈਨ ਲੈਣੇ ਹੈਗੇ, ਜਿੰਨੇ ਮਰਜ਼ੀ ਮੰਗਾ ਸਕਦੇ ਹੋ ਜੀ। ਇਹ 100 ਰੁਪਏ ਦਾ ਆਰਕੰਡੀ ਵੈਲ ਦਾ ਦੁਪੱਟਾ ਹੈ ਜੀ ਇਹ। ਛੇਤੀ ਆਓ ਤਾਂ ਸਾਵਾਂ ਲੈ ਕੇ ਜਾਓ ਜੀ ਆ ਕੇ ਡਿਜ਼ਾਈਨ। ਸਕਰੀਨਸ਼ਾਟ ਲੈ ਕੇ ਆਓ ਤੇ ਸਾਵਾਂ ਡਿਜ਼ਾਈਨ ਲੈ ਕੇ ਜਾਓ। ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰੋ ਤੇ 1 ਜੂਨ ਨੂੰ ਤਿੰਨ ਸੂਟਾਂ ਦਾ ਇਨਾਮ ਕੱਢਿਆ ਜਾਊਗਾ ਜੀ, ਕਾਟਨ ਦੇ ਤਿੰਨ ਸੂਟਾਂ ਦਾ। ਜਿਹੜਾ ਵੱਧ ਤੋਂ ਵੱਧ ਫੋਲੋ ਕਰੂਗਾ ਤੇ ਵੱਧ ਤੋਂ ਵੱਧ ਵਧੀਆ ਵਧੀਆ ਕਮੈਂਟ ਲਿਖ ਕੇ ਭੇਜੂਗਾ ਤੇ ਉਹਦਾ ਨੰਬਰ ਪਾ ਕੇ ਵਿੱਚ ਸਕਰੀਨਸ਼ਾਟ ਲੈ ਕੇ ਉਹਦੇ ਘਰ ਤੱਕ ਪਹੁੰਚਾਇਆ ਜਾਊਗਾ ਜੀ। ਉਹਤੋਂ ਐਡਰੈਸ ਲੈ ਕੇ ਤਿੰਨ ਸੂਟਾਂ ਦਾ ਇਨਾਮ ਕੱਢਿਆ ਜਾਊਗਾ Bhraava Di Hatti ਦੇ ਉੱਤੇ ਜੀ। ਆਹ ਦੇਖੋ ਡਿਜ਼ਾਈਨ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਨੇ।
ਆਰਕੰਡੀ ਵੈਲ ਦੇ ਆ ਜੀ, ਪੰਜ ਪੰਜ ਰੰਗ ਆ ਸਾਰੇ ਡਿਜ਼ਾਈਨਾਂ ਦੇ ਵਿੱਚ।
ਪੰਜ ਪੰਜ ਕਲਰਾਂ ਦੇ ਵਿੱਚ ਮਾਲ ਆ ਗਿਆ ਇਹਦੇ ਵਿੱਚ। ਹਰ ਇੱਕ ਡਿਜ਼ਾਈਨ ਦੇ ਤਕਰੀਬਨ ਪੰਜ ਕਲਰਾਂ ਦੇ ਵਿੱਚ ਮਾਲ ਹੈਗਾ।
ਆਹ ਡਸਟੀ ਚਾਰਟ ਆ ਜੀ, ਮੀਡੀਅਮ ਚਾਰਟ ਕਹਿੰਦੇ ਜਿਹਨੂੰ।
ਰੇਟ ਸਿਰਫ 100 ਰੁਪਿਆ ਕਰਤਾ ਜੀ ਇਹ। 100 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਆਰ ਕੰਡੀ ਵੈਲ ਦਾ ਦੁਪੱਟਾ 100 ਰੁਪਏ ਦਾ। ਆ ਦੇਖੋ ਜੀ, ਕਿੰਨੇ ਰੰਗ ਸੋਹਣੇ ਤੇ ਡਿਜ਼ਾਈਨ ਸੋਹਣੇ ਆਏ ਹੋਏ ਨੇ।
ਸਾਰੀ ਨਵੀਂ ਡਿਜ਼ਾਈਨਿੰਗ ਆ ਚੁੱਕੀ ਹੈ ਜੀ।
ਸਭ ਨਵੇਂ ਡਿਜ਼ਾਈਨਾਂ 'ਚ ਮਾਲ ਆ ਗਿਆ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਵਿੱਚ ਮਾਲ ਹੈ ਜੀ। ਇਹ ਦੇਖੋ, ਚਾਰ ਕਲਰ ਜਾਂ ਪੰਜ ਕਲਰ ਨੇ ਇਹ ਡਿਜ਼ਾਈਨ ਦੇ ਵਿੱਚ।
ਆਹ ਵਾਈਟ ਗਰਾਊਂਡ ਦੇ ਵਿੱਚ ਹੈ ਜੀ।
ਵਾਈਟ ਗਰਾਊਂਡ ਦੇ ਵਿੱਚ ਕੱਲੀ ਕੱਲੀ ਬੂਟੀ ਦਾ ਮਾਲ, ਸਿਰਫ 100 ਰੁਪਏ ਦਾ ਦੁਪੱਟਾ ਕਰਤਾ ਜੀ ਇਹ। 100 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਆਹ ਦੇਖੋ ਜੀ, ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਵਧੀਆ ਹੋਈ ਇਹਦੇ ਵਿੱਚ। ਡਿਜ਼ਾਈਨਿੰਗ ਇੱਕ ਤੋਂ ਇੱਕ ਸ਼ਾਨਦਾਰ ਡਿਜ਼ਾਈਨ, ਸ਼ਾਨਦਾਰ ਕਲਰ। ਕਲਰ ਦੇਖੋ ਸਾਰੇ ਵਧੀਆ। ਮਜੰਟਾ ਕਲਰ ਹੈ, ਗ੍ਰੀਨ ਕਲਰ ਆ ਗਿਆ, ਤਾਂਬਾ ਕਲਰ ਆ ਗਿਆ, ਫਰੋਜੀ ਕਲਰ ਆ ਗਿਆ। ਰੇਟ ਸਿਰਫ 100 ਰੁਪਈਆ ਜੀ। 100 ਰੁਪਈਏ ਦੇ ਵਿੱਚ ਸੇਲ ਮੇਲੇ ਦੇ ਉੱਤੇ ਜੀ।
ਬਿਲਕੁਲ ਸੌਫਟ ਕੱਪੜਾ ਜੀ, ਆ ਕੇ ਚੈੱਕ ਕਰਕੇ ਲੈ ਕੇ ਜਾਓ, ਬਿਲਕੁਲ ਸੌਫਟ ਕਾਟਨ ਦਾ।
ਪਿਓਰ ਕਾਟਨ ਹੈ ਜੀ, ਬਿਲਕੁਲ ਆਰ ਕੰਡੀ ਕਾਟਨ ਦੇ ਉੱਤੇ ਕੱਪੜਾ ਜੀ, ਬਿਲਕੁਲ ਬਿਲਕੁਲ ਸੌਫਟ ਹੈ ਜੀ। ਦੁਕਾਨ ਤੇ ਆਓ, ਦੇਖ ਕੇ ਰੰਗ ਡਿਜ਼ਾਈਨ ਲੈ ਸਕਦੇ ਹੋ ਜੀ, ਜਿੰਨੇ ਮਰਜ਼ੀ ਦੁਪੱਟੇ ਲੈ ਸਕਦੇ ਹੋ ਜੀ। ਦੁਪੱਟਾ ਸਿਰਫ 100 ਰੁਪਈਏ ਦਾ ਹੈਗਾ। ਡਿਜ਼ਾਈਨ ਤੁਹਾਡੀ ਮਰਜ਼ੀ ਦੇ, ਜਿਹੜੇ ਮਰਜ਼ੀ ਡਿਜ਼ਾਈਨ ਰੱਖ ਦਿਓ ਜੀ। ਡਿਜ਼ਾਈਨ ਫੁੱਲ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਜੀ ਹੁਣ ਇਸ ਟਾਈਮ ਤੇ। ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ। ਦੇਖੋ ਜੀ, ਡਿਜ਼ਾਈਨ ਕਿੰਨੇ ਸ਼ਾਨਦਾਰ ਆਏ ਨੇ ਸਾਰੇ। 100 ਰੁਪਏ ਦੇ ਵਿੱਚ ਆਰ ਕੰਡੀ ਵੈਲ ਦਾ ਦੁਪੱਟਾ, ਪਿਓਰ ਆਰ ਕੰਡੀ ਵੈਲ ਦਾ ਦੁਪੱਟਾ ਹੈ ਜੀ, ਸਿਰਫ 100 ਰੁਪਏ ਦਾ ਕਰਤਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਦੁਪੱਟਿਆਂ ਦਾ, ਗਰਮੀ ਵਾਲੇ ਕਾਟਨ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਬਹੁਤ ਹੀ ਰੰਗਾਂ 'ਚ ਮਾਲ ਆ ਗਿਆ ਇਹਦੇ ਵਿੱਚ। ਚਾਹੇ 100 ਦੁਪੱਟਾ, ਚਾਹੇ 200 ਦੁਪੱਟਾ ਲੈਣਾ ਹੋਵੇ ਕਿਸੇ ਨੇ, ਜਿੰਨੇ ਮਰਜ਼ੀ ਦੁਪੱਟੇ ਲੈ ਸਕਦਾ ਜੀ। ਹੁਣ ਫੁੱਲ ਮਾਲ ਆਇਆ ਹੋਇਆ ਜੀ, ਕਿਸੇ ਨੇ ਵੇਚਣ ਵਾਸਤੇ ਲੈਣੇ ਆ, ਕੋਈ 150 ਦੁਪੱਟਾ ਜਿੰਨੇ ਮਰਜ਼ੀ ਲਿਜਾ ਸਕਦਾ ਜੀ। ਫੁੱਲ ਕੁਆਂਟੀਟੀ 'ਚ ਮਾਲ ਆ ਗਿਆ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ ਜੀ। ਆਹ ਦੇਖੀ ਚੱਲੋ ਡਿਜ਼ਾਈਨਿੰਗ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤਾਂ ਕਿ ਸਭ ਨੂੰ ਪਤਾ ਲੱਗ ਸਕੇ ਕਿ ਸੋਹਣੇ ਡਿਜ਼ਾਈਨਾਂ ਦੇ ਵਿੱਚ ਵਧੀਆ ਕੱਪੜਾ Bhraava Di Hatti ਤੇ ਮਿਲਦਾ ਹੈਗਾ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਸਾਰੇ। ਪਿਓਰ ਆਰ ਕੰਡੀ ਵੈਲ ਦੇ ਉੱਤੇ ਸਿਰਫ 100 ਰੁਪਏ ਦਾ ਦੁਪੱਟਾ ਕਰਤਾ ਜੀ ਇਹ। 100 ਰੁਪਏ ਦੇ ਵਿੱਚ, 100 ਰੁਪਏ ਦੇ ਵਿੱਚ ਬਹੁਤ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਆ ਚੁੱਕੇ ਜੀ। ਤੁਹਾਨੂੰ ਰੰਗ ਡਿਜ਼ਾਈਨ ਦਿਖਾਈ ਜਾਂਦੇ ਹੈਗੇ। ਹੋਰ ਵੀ ਇਹ ਤੋਂ ਇਲਾਵਾ ਬਹੁਤ ਰੰਗ ਡਿਜ਼ਾਈਨ ਨੇਗੇ ਜੀ, ਜਿੰਨੇ ਦਿਖਾ ਸਕਦੇ ਹਾਂ ਤੁਹਾਨੂੰ ਵੱਧ ਤੋਂ ਵੱਧ ਦਿਖਾ ਰਹੇ ਹੈਗੇ। ਆਹ ਦੇਖੋ ਜੀ, ਸ਼ਾਨਦਾਰ ਰੰਗ ਤੇ ਸ਼ਾਨਦਾਰ ਡਿਜ਼ਾਈਨਿੰਗ, ਸ਼ਾਨਦਾਰ ਰੰਗ ਤੇ ਸ਼ਾਨਦਾਰ ਡਿਜ਼ਾਈਨਿੰਗ ਇਹਦੇ ਵਿੱਚ ਜੀ।
ਬਿਲਕੁਲ ਆਰਕੰਡੀ ਵੈਲ ਦੇ ਉੱਤੇ ਰੰਗ ਤੇ ਡਿਜ਼ਾਈਨ ਫੁੱਲ ਮਾਲ ਆ ਗਿਆ ਇਹਦੇ ਵਿੱਚ। ਜਿਹੜਾ ਵੀ ਕਸਟਮਰ ਕੋਈ ਦੁਕਾਨਦਾਰੀ ਵਾਸਤੇ, ਕਈ ਘਰ ਆਏ ਸੀ, ਮੁੜ ਕੇ ਗਏ ਸੀ, ਉਹਨਾਂ ਨੂੰ ਸਭ ਨੂੰ ਦੱਸਿਆ ਜਾਂਦਾ ਵੀ ਮਾਲ ਫੁੱਲ ਪਹੁੰਚ ਚੁੱਕਿਆ ਜੀ, ਜਿੰਨੇ ਮਰਜ਼ੀ ਲਿਜਾ ਸਕਦੇ ਜੀ। ਹੁਣ ਮਾਲ ਫੁੱਲ ਕੁਆਂਟੀਟੀ 'ਚ ਪਹੁੰਚ ਚੁੱਕਿਆ ਜੀ, ਜਦੋਂ ਮਰਜ਼ੀ ਆ ਕੇ ਲਿਜਾ ਸਕਦੇ ਹੋ ਜੀ। ਸਾਵੇਂ ਰੰਗ ਤੇ ਡਿਜ਼ਾਈਨ ਮਿਲਣਗੇ ਜਿਹੜੇ ਤੁਹਾਨੂੰ ਦਿਖਾ ਰਹੇ ਹੈਗੇ।
ਆ ਬਰੀਕ ਪ੍ਰਿੰਟ ਗਾਹਕ ਮੰਗਦਾ ਹੁੰਦਾ ਜੀ, ਬਰੀਕ ਪ੍ਰਿੰਟ ਵੀ ਆ ਗਿਆ।
ਮੀਡੀਅਮ ਪ੍ਰਿੰਟ ਬਰੀਕ ਪ੍ਰਿੰਟ ਦੇ ਵਿੱਚ ਆ ਗਿਆ ਜੀ। ਰੇਟ ਇਹਦਾ ਵੀ 100 ਰੁਪਿਆ ਜੀ। ਦੁਪੱਟਾ ਜੋ ਮਰਜ਼ੀ ਲੈ ਲਓ, ਜਿੰਨੇ ਮਰਜ਼ੀ ਲੈ ਲਓ, 100 ਰੁਪਏ ਦੇ ਵਿੱਚ ਆਰ ਕੰਡੀ ਵੈਲ ਦਾ ਦੁਪੱਟਾ ਹੈ ਜੀ ਇਹ, ਜਿਹੜਾ ਮਾਰਕੀਟ ਦੇ ਵਿੱਚ ਆਮ 150-150 ਰੁਪਏ ਦੇ ਲਗਭਗ ਵਿਕਦਾ ਹੈਗਾ। ਸਾਡਾ ਰੇਟ ਸਿਰਫ 100 ਰੁਪਏ ਹੈ ਜੀ ਇਹ, 100 ਰੁਪਏ ਦੇ ਵਿੱਚ। ਆਹ ਦੇਖੋ ਜੀ, ਰੰਗਦਾਰ ਸ਼ਾਨਦਾਰ। Bhraava Di Hatti ਤੇ ਸੇਲ ਮੇਲਾ ਚੱਲ ਰਿਹਾ ਜੀ, Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।